ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਚੱਲਦਿਆਂ ਡੈਮਾਂ ਅਤੇ ਦਰਿਆਵਾਂ ਦੇ ਵਿੱਚ ਵਧਦੇ ਪਾਣੀ ਨੂੰ ਲੈ ਕੇ ਇਸੇ ਤਹਿਤ ਖੇਮਕਰਨ ਹਲਕੇ ਦੇ ਦਰਿਆਈ ਪਾਣੀ ਦੀ ਮਾਰ ਹੇਠ ਕਈ ਪਿੰਡ ਆਏ ਹਨ ਅਤੇ ਹਲਕਾ ਇੰਚਾਰਜ ਤਰਨਤਾਰਨ ਹਰਮੀਤ ਸਿੰਘ ਸੰਧੂ ਆਪਣੀ ਪੂਰੀ ਟੀਮ ਦੇ ਨਾਲ ਪਹਿਲੇ ਦਿਨ ਤੋਂ ਹੀ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਲਗਾਤਾਰ ਮਦਦ ਕਰ ਰਹੇ ਨੇ, ਜਿਸ ਦੇ ਤਹਿਤ ਹਲਕਾ ਤਰਨਤਾਰਨ ਦੇ ਇੰਚਾਰਜ ਹਰਮੀਤ ਸਿੰਘ ਸੰਧੂ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਘਰੇਲੂ ਰਾਸ਼ਨ, ਪਸ਼ੂਆਂ ਦੇ ਲਈ ਫੀਡ, ਚੋਕਰ, ਚਾਰਾ ਮੁਹੱਈਆ ਕਰਾਉਣ ਲਈ 150 ਤੋਂ ਵੱਧ ਟਰੈਕਟਰ ਟਰਾਲੀਆਂ ਨੂੰ ਲੈ ਕੇ ਹੜ੍ਹ ਦੇ ਘੇਰੇ ਦੇ ਵਿੱਚ ਆਏ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਲਈ ਕੋਟ ਬੁੱਢਾ ਏਰੀਆ, ਮੰਡ ਏਰੀਆ ਪੁੱਜੇ ਸਨ। ਇਸ ਮੌਕੇ ਸੰਧੂ ਨੇ ਦੱਸਿਆ ਕਿ ਅੱਜ ਬਲਾਕ ਤਰਨਤਾਰਨ ਅਤੇ ਬਲਾਕ ਗੰਡੀਵਿੰਡ ਏਰੀਆ ਆਮ ਆਦਮੀ ਪਾਰਟੀ ਵਰਕਰਾਂ ਦੇ ਸਹਿਯੋਗ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਸਾਨਾਂ ਅਤੇ ਲੋਕਾਂ ਵਾਸਤੇ ਲੰਗਰ, ਪਾਣੀ ਦੀਆਂ ਬੋਤਲਾਂ ਦੀਆਂ ਪੰਜ ਟਰਾਲੀਆਂ, ਤੂੜੀ ਦੀਆਂ ਟਰਾਲੀਆਂ, ਹਰੇ ਚਾਰੇ, ਚੋਕਰ ਫੀਡ, ਮੱਛਰਦਾਨੀ, ਤਰਪਾਲ ਅਤੇ ਘਰੇਲੂ ਰਾਸ਼ਨ ਵਰਤੋਂ ਦੇ ਵਿੱਚ ਆਉਣ ਵਾਲੀ ਸਮੱਗਰੀ ਵੰਡਣ ਵਾਸਤੇ ਕੋਟ ਬੁੱਢਾ ਏਰੀਆ ਦੇ ਵਿੱਚ ਲਿਜਾਏ ਜਾ ਰਹੇ ਸਨ। ਇਸ ਮੌਕੇ ਤੇ ਹਲਕਾ ਵਿਧਾਇਕ ਖੇਮਕਰਨ ਦੇ ਸਵਰਨ ਸਿੰਘ ਧੁੰਨ, ਹਰਪਿੰਦਰ ਸਿੰਘ ਪੰਨੂ, ਦਿਲਬਾਗ ਸਿੰਘ ਬਾਠ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਯੂਨੀਅਨ ਸਮੇਤ ਪਾਰਟੀ ਵਰਕਰ ਤੇ ਹੋਰ ਆਗੂ ਹਾਜ਼ਰ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੇਠਾਂ ਆ। ਉਹਦੇ ਤਹਿਤ ਅੱਜ ਤਰਨਤਾਰਨ ਦੀ ਸੰਗਤ ਵੱਲੋਂ ਜੋ ਵੀ ਵੱਧ ਤੋਂ ਵੱਧ ਯੋਗਦਾਨ ਪਾਇਆ ਜਾ ਰਿਹਾ, ਉੱਥੇ ਪਿੰਡਾਂ ਲਈ, ਉੱਥੇ ਮਾਸੂਮ ਬੱਚਿਆਂ ਲਈ ਦਵਾਈਆਂ ਦੇ ਤੌਰ ਤੇ, ਰਾਸ਼ਨ ਦੇ ਤੌਰ ਤੇ, ਜਿਹੜੇ ਵਿਚਾਰੇ ਬੇਜ਼ਬਾਨ ਨੇ ਉਹਨਾਂ ਦੀ ਕੋਈ ਜਿਹੜੇ ਮਾਲ ਡੰਗਰ ਆ ਉਹਨਾਂ ਲਈ ਕੋਈ ਫੀਡ ਲਈ, ਉਹਨਾਂ ਲਈ ਕੋਈ ਪੱਠਿਆਂ ਲਈ ਜਾਂ ਹੋਰ ਵੀ ਜਿਹੜੀ ਸਮੱਗਰੀ ਆ, ਪਾਣੀ ਜਿਹੜਾ ਆ ਉਹ ਬੋਤਲਾਂ ਰਾਹੀਂ, ਦਵਾਈਆਂ, ਮੱਛਰ ਲਈ ਮੱਛਰਦਾਨੀਆਂ ਲੈ ਕੇ ਜਾ ਰਹੇ ਆ। ਸੋ ਇਸ ਕਰਕੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਉੱਥੇ ਹੁੰਮ ਹੁਮਾ ਕੇ ਤਰਨਤਾਰਨ ਦੀ ਸੰਗਤ ਉੱਥੋਂ ਦੀ ਸੇਵਾ ਲਈ ਚੱਲੀ।
ਅੱਜ ਸਾਡੇ ਤਰਨਤਾਰਨ ਹਲਕੇ ਤੋਂ ਹਰਮੀਤ ਸਿੰਘ ਸੰਧੂ ਜੀ, ਉਹ ਸਾਰਾ ਕਾਫਲਾ ਲੈ ਕੇ ਇੱਥੋਂ ਹੜ੍ਹ ਦੀ ਜਿਹੜੀ ਮਾਰ ਦੇ ਪਿੰਡ ਡੁੱਬਣ ਡਏ ਸਾਡੇ ਪਾਣੀਆਂ ਦੇ ਨਾਲ, ਉਹਨਾਂ ਵਾਸਤੇ ਕੁਛ ਚੌਕਰ ਆ ਟਰਾਲੀਆਂ ਦੇ ਵਿੱਚ, ਕੁਛ ਕਿੱਟਾਂ ਆ, ਕਾਫੀ ਇਸ ਤਰ੍ਹਾਂ ਰਲਾ ਕੇ ਅਸੀਂ ਹਰਮੀਤ ਸਿੰਘ ਦੀ ਅਗਵਾਈ ਦੇ ਹੇਠ ਉੱਥੇ ਲੈ ਕੇ ਉਹਨਾਂ ਦਾ ਪਹੁੰਚਣ ਲੱਗੇ ਹਾਂ, ਜੋ ਕਿ ਪਾਣੀ ਨੇ ਬਹੁਤ ਜ਼ਿਆਦਾ ਮਾਰ ਮਾਰੀ ਆ, ਜ਼ਿਮੀਂਦਾਰਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਉਹਨਾਂ ਦੇ ਲਈ ਹਰਮੀਤ ਸਿੰਘ ਸੰਧੂ ਜੀ ਇਹਨੂੰ ਇਕੱਠ ਨੂੰ ਸਾਰੇ ਨੂੰ ਉੱਥੇ ਲੈ ਕੇ ਪਹੁੰਚਣ ਲੱਗੇ।
ਮੈਂ ਕੁਲਵੰਤ ਸਿੰਘ ਪੰਨੂ, ਸ਼ਹਿਰੀ ਪ੍ਰਧਾਨ। ਅੱਜ ਅਸੀਂ ਹਰਮੀਤ ਸਿੰਘ ਸੰਧੂ ਜੀ, ਹਲਕਾ ਇੰਚਾਰਜ ਤਰਨਤਾਰਨ ਦੀ ਅਗਵਾਈ ਹੇਠ ਲਗਭਗ 150-200 ਟਰਾਲੀ ਜਿਹੜੀ ਆ ਲੈ ਕੇ ਵਸਤਾਂ ਦੀ, ਜਿਸ ਤਰ੍ਹਾਂ ਚੌਕਰ ਹੋ ਗਿਆ, ਹਰਾ ਚਾਰਾ ਹੋ ਗਿਆ, ਪਾਣੀ ਹੋ ਗਿਆ, ਹੋਰ ਵੀ ਜੋ ਜੋ ਲੋਕਾਂ ਨੂੰ ਚੀਜ਼ਾਂ ਚਾਹੀਦੀਆਂ ਵਾ, ਅਸੀਂ 200 ਟਰਾਲੀ ਦੇ ਲਗਭਗ ਅੱਜ ਲੈ ਕੇ ਤੇ ਪੱਟੀ ਮੰਡ ਦੇ ਵੱਲ ਨੂੰ ਕੂਚ ਕੀਤਾ ਵਾ। ਉੱਥੇ ਲੋਕਾਂ ਨੂੰ ਜਿੰਨੇ ਜੋ ਜੋ ਵੀ ਚਾਹੀਦਾ ਹੋਊਗਾ ਉਹ ਦਿਆਂਗੇ ਤੇ ਬਾਕੀ ਫੇਰ ਜੋ ਰੱਬ ਨੇ ਚਾਹਿਆ ਫੇਰ ਹੋਊਗਾ। ਅੱਜ ਹਰਮੀਤ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਵਾ ਉਹ ਬਹੁਤ ਵੱਡਾ ਕਾਫਲਾ ਲੈ ਕੇ 200 ਟਰਾਲੀ ਦੇ ਲਗਭਗ ਉੱਥੇ ਮੰਡ ਖੇਤਰ ਦੇ ਵਿੱਚ ਪਹੁੰਚ ਰਹੇ ਹਾਂ।